ਦੀਪੀ ਸਾਹਿਬ ਅੱਜ ਤੁਹਾਨੂੰ ਮੇਨ ਬਾਜ਼ਾਰ ਖੇਮ ਕਰਨ ਦਾ ਉਹ ਚੇਅਰਮੈਨ ਜੋੜ ਕੀਤਾ ਗਿਆ ਹੈ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਸਭ ਤੋਂ ਪਹਿਲਾਂ ਤਾਂ ਮੈਂ ਚੇਅਰਮੈਨ ਸਾਹਿਬ ਜੀ ਦਾ चौधरी ਜੀ ਰੇਲਾਲ ਜੀ ਦਾ ਪ੍ਰਧਾਨ ਜੀ ਦਾ ਅਮੇਥਾ ਦੇ ਤਸੀਲ ਦੇ ਆ ਦੇ ਪ੍ਰਧਾਨ ਜੀ ਇਹ ਬਲਜੀਤ ਜੀ ਨੇ ਗੋਰਖਾ ਜੀ ਨੇ ਬੋਦੀ ਜੀ ਹੈ ਹਾਂਦਾ ਜੀ ਨੇ ਸਦੇਵ ਰਾਜ ਜੀ ਨੇ ਪਵਨਪੁਰੀ ਜੀ ਨੇ ਬਿਲਾ ਜੀ ਨੇ ਅਮਰਜੀਤ ਮਹਿਤਾ ਜੀ ਸਾਡੇ ਪ੍ਰਧਾਨ ਜਿਹੜੇ ਸਰਪੰਚ ਘਰ ਹਸਾਬਾ ਦੇਖ ਲੋ ਤੇ ਨੇ ਮੈਂ ਆਪ ਜੀ ਨੂੰ ਇਹੋ ਸ਼ੁਰੂਆਤ ਦੋਣਾ ਕਿ ਜਿਹੜੀ ਪ੍ਰਾਹ ਜ਼ਿੰਮੇਵਾਰੀ ਮੈਨੂੰ ਬਿਜਾਰ ਦੇ ਜਿਸ ਦੇ ਪਾਈ ਹੈ ਮੈਂ ਆ ਇਮਾਨਦਾਰੀ ਉਤਾਨ ਬੰਨ ਲੰਭਾਵਾਂਗਾ ਤੇ ਕਿ ਨਾਲ ਹੋ ਮੈਂ ਬੇਇਜ਼ਤੀ ਕਰਨਾ ਚਾਹਾਂਗਾ ਦੁਕਾਨਦਾਰ ਭਰਾਵਾਂ ਨੂੰ ਭਰਾਓ ਤੁਹਾਨੂੰ ਪਤਾ ਜੇ ਵਿਆਪ ਦੇ ਜੋ ਹਾਲਾਤ ਕਾਰੋਬਾਰ ਦੇ ਨੇ ਰਹਿ ਨਹੀਂ ਗਏ ਬਾਅਦ ਨਹੀਂ ਗਈ ਕੋ ਕੋ ਬੱਜੇ ਅੱਗੇ ਮੈਂ ਸਿਹਾਰ ਕੇ ਜੀ ਬਾਈ ਉਹਦੇ ਬੇਇਜ਼ਤੀ ਕੀਤੀ ਸੀ ਮੈਂ ਖਾ ਸ਼ਹਿਰ ਦੀ ਗੜਾਈ ਜੂਰ ਦੇ ਅਮੰਦਰ ਗੋੜ ਜਿਹੜਾ ਪ੍ਰੋਗਰਾਮ ਸ਼ਹਿਰ ਦੀ ਜਾਵੇ ਬਾਦ ਗ੍ਰਾਈ ਡੂਟੋ ਬੰਦ ਕੇ ਦੁਕਾਨਦਾਰਾਂ ਵੀਰਾਂ ਨੂੰ ਬੇਜਤੀ ਹੈ ਇਹ ਸਾਡੇ ਬਜ਼ਾਰ ਦੇ ਵੱਡੇ ਉੱਠ ਕੇ ਨਾਲ ਤੁਰਦੇ ਨੇ ਗ੍ਰਾਈ ਕਰਨ ਵਾਸਤੇ ਉਹਨਾਂ ਕੋਲ ਹੱਥ ਜੜਦਾ ਨਾ ਕਿ ਗ੍ਰਾਈ ਬੰਦ ਜੇ ਦੁਕਾਨਦਾਰਾਂ ਲਈ ਮੁਸ਼ਕਲ ਲੱਗੇ ਕੀ ਤਾਂ ਮੈਂ ਸਵੇ ਸਵੇ ਦੇ ਦੁਦਾਂ ਨੂੰ ਬੇਸ਼ੱਕ ਦੁਕਾਨਦਾਰ ਵੀ ਗੱਲ ਕਰਦਾ ਆ ਉਹ ਕਰਦਾ ਰਹਿਣਾ ਦਾ ਠੀਕ ਹੈ